ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਜੀਵਨ ਦੇ ਵਿੱਚੋਂ ਇੱਕ ਘਟਨਾ ਸਾਂਝੀ ਕਰਨ ਲੱਗੇ ਹਾਂ। ਜਿਨ੍ਹਾਂ ਨੇ ਵੀ ਉਹਨਾਂ ਦੀ ਸੰਗਤ ਕੀਤੀ ਜਾਂ ਜਿਨ੍ਹਾਂ ਨੇ ਉਹਨਾਂ ਦੇ ਬਚਨ ਕਮਾਏ, ਮਹਾਂਪੁਰਸ਼ਾਂ ਦੇ ਬਚਨਾਂ ਦੀਆਂ ਜੋ ਕਰਾਮਾਤਾਂ ਨੇ ਉਹ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਇੱਕ ਵਾਰੀ ਇੱਕ ਵੀਰ ਆਇਆ ਅਤੇ ਮਹਾਂਪੁਰਸ਼ਾਂ ਤੋਂ ਸਮਾਂ ਲੈ ਕੇ ਮਹਾਂਪੁਰਸ਼ਾਂ ਨੂੰ ਨਮਸਕਾਰ ਕੀਤੀ ਅਤੇ ਕਹਿੰਦਾ ਕਿ ਮਹਾਰਾਜ ਜੀ, ਮੈਂ ਕੈਨੇਡਾ ਜਾਣਾ ਹੈ, ਤਿੰਨ ਵਾਰੀ ਮੈਂ ਫਾਈਲ ਲਾਈ, ਇੱਕ ਵਾਰੀ ਤਾਂ ਮੈਨੂੰ ਪਤਾ ਨਹੀਂ ਸੀ, ਪਰ ਦੋ ਵਾਰੀ ਮੇਰੀ ਰਿਫਿਊਜ਼ਲ ਆ ਗਈ। ਮਹਾਰਾਜ ਮਜ਼ਾਕ ਕਰਨ ਲੱਗ ਗਏ, ਕਹਿੰਦੇ ਭਾਈ ਆਹ ਰਿਫਿਊਜ਼ਲ ਕੀ ਹੁੰਦੀ ਆ? ਕਹਿੰਦਾ ਵੀ ਮਹਾਰਾਜ ਜੀ, ਉਹਨਾਂ ਨੇ ਮੈਨੂੰ ਵੀਜ਼ਾ ਨਹੀਂ ਦਿੱਤਾ। ਕਹਿੰਦੇ ਭਾਈ ਫਿਰ ਤੂੰ ਉੱਥੇ ਜ਼ਰੂਰੀ ਜਾਣਾ? ਕਹਿੰਦਾ ਮਹਾਰਾਜ ਜੀ, ਮੈਂ ਦੋ ਕਿੱਲੇ ਪੈਲੀ ਆ, ਖੇਤੀਬਾੜੀ ਨਾਲ ਇੰਨਾ ਕੁਛ ਬਣਦਾ ਨਹੀਂ, ਥੋੜ੍ਹਾ ਜਿਹਾ ਕਰਜ਼ਾ ਵੀ ਸਿਰ 'ਤੇ ਆ, ਦੋ ਮੇਰੀਆਂ ਭੈਣਾਂ ਨੇ ਵਿਆਹੁਣ ਵਾਲੀਆਂ, ਮੈਂ ਚਾਹੁੰਦਾ ਵੀ ਜੇ ਮੇਰੀ ਸੈਟਿੰਗ ਹੋ ਜਾਵੇ ਤਾਂ ਆਉਣ ਵਾਲੇ ਟਾਈਮ 'ਚ ਮੇਰੇ ਪਰਿਵਾਰ ਦੇ ਦਿਨ ਸੌਖੇ ਨਿਕਲ ਜਾਣਗੇ। ਮਹਾਂਪੁਰਸ਼ ਕਹਿੰਦੇ ਭਾਈ ਪਾਠ ਕਰਦਾ ਕੋਈ? ਕਹਿੰਦਾ ਹਾਂਜੀ, ਵਾਹਿਗੁਰੂ ਵਾਹਿਗੁਰੂ ਕਰ ਲੈਨਾ ਜੀ। ਸਿਰ ਤੋਂ ਮੋਨਾ ਸੀਗਾ। ਮਹਾਰਾਜ ਕਹਿੰਦੇ ਵੀ ਤੇਰਾ ਪਾਠ ਕਰਨ ਲੱਗਿਆ ਕਿਹੜੇ ਪਾਠ ਵਿੱਚ ਦਿਲ ਲੱਗਦਾ? ਕਹਿੰਦਾ ਮਹਾਰਾਜ ਜੀ, ਮੇਰਾ ਨਾ ਮੂਲ ਮੰਤਰ ਦਾ ਜਦੋਂ ਮੈਂ ਜਾਪ ਕਰਦਾ ਉਹਦੇ ਵਿੱਚ ਮੇਰਾ ਬੜਾ ਦਿਲ ਲੱਗਦਾ, ਮੇਰਾ ਦਿਲ ਕਰਦਾ ਵੀ ਮੈਂ ਕਰੀ ਜਾਵਾਂ। ਮਹਾਂਪੁਰਸ਼ ਕਹਿੰਦੇ ਭਾਈ ਇੱਦਾਂ ਗਾ, ਇੱਕ ਤਾਂ ਸੇਵਾ ਕਰਨੀ ਆ ਗੁਰੂ ਘਰ, ਜਿੱਥੇ ਵੀ ਤੇਰਾ ਦਿਲ ਕਰੇ, ਪਟਿਆਲੇ ਚਲਾ ਜਾ ਦੁੱਖਨਿਵਾਰਨ ਸਾਹਿਬ, ਜੇ ਉੱਥੇ ਕਰਨੀ ਆ ਉੱਥੇ, ਹੰਸਾਲੀ ਸਾਹਿਬ ਕਰਨੀ ਆ ਤਾਂ ਵੀ ਠੀਕ ਆ, ਕੋਈ ਇਤਿਹਾਸਕ ਗੁਰਦੁਆਰਾ ਹੋਰ ਕੋਈ ਤੇਰੇ ਨੇੜੇ ਆ ਭਾਈ ਉੱਥੇ ਕਰ ਲਾ। ਦੋ ਮਹੀਨੇ ਲਗਾਤਾਰ ਸੇਵਾ ਕਰਨੀ ਆ ਅਤੇ gurugranthSahib ਅੱਗੇ ਅਰਦਾਸ ਕਰਨੀ ਆ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਜੇ ਮੇਰਾ ਦਾਣਾ ਪਾਣੀ ਉੱਥੇ ਦਾ ਲਿਖਿਆ ਨਹੀਂ ਹੈਗਾ ਤਾਂ ਮੇਰਾ ਉੱਥੇ ਦਾ ਦਾਣਾ ਪਾਣੀ ਲਿਖ ਦਿਓ ਅਤੇ ਮੇਰੀ ਗਰੀਬੀ ਖਤਮ ਕਰ ਦਿਓ। ਅਤੇ ਭਾਈ ਸ਼ਰਾਬ ਨਹੀਂ ਪੀਣੀ, ਕੋਈ ਨਸ਼ਾ ਨਹੀਂ ਕਰਨਾ, ਅਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰ ਦਿਓ, ਸਤਿਗੁਰੂ ਕਿਰਪਾ ਕਰਨਗੇ।
ਉਸ ਵੀਰ ਨੇ ਫਿਰ ਦੋ ਮਹੀਨੇ ਲਗਾਤਾਰ ਉਹ ਹੰਸਾਲੀ ਸਾਹਿਬ ਸੇਵਾ ਕਰਦਾ ਰਿਹਾ। ਦੋ ਮਹੀਨੇ ਲੰਘ ਗਏ। ਉਸ ਤੋਂ ਬਾਅਦ ਫਿਰ ਉਹ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਉਸਨੇ ਜੋੜੇ ਘਰ ਸੇਵਾ ਕੀਤੀ। ਜਦੋਂ ਉਹ ਰੋਜ਼ ਸੇਵਾ ਕਰਨ ਜਾਂਦਾ ਸੀ ਤਾਂ ਨਾਲ ਨਾਲ ਉਹਨੇ ਦਿਨ ਰਾਤ ਮੂਲ ਮੰਤਰ ਦਾ ਜਾਪ ਕਰੀ ਜਾਣਾ, ਕਰੀ ਜਾਣਾ। ਜਦੋਂ ਵੀ ਉਸਨੇ ਜਦੋਂ ਵੀ ਉਹਨੂੰ ਚੇਤੇ ਆਉਣਾ, ਪਾਠ ਕਰੀ ਜਾਣਾ, ਮਹਾਰਾਜ ਅੱਗੇ ਅਰਦਾਸ ਕਰੀ ਜਾਣੀ ਕਿ ਸੱਚੇ ਪਾਤਸ਼ਾਹ ਮੇਰਾ ਕੈਨੇਡਾ ਦਾ ਵੀਜ਼ਾ ਲੱਗ ਜਾਵੇ। ਦੋ ਮਹੀਨੇ ਬੀਤੇ, ਤਿੰਨ ਮਹੀਨੇ, ਚਾਰ ਮਹੀਨੇ ਬਾਅਦ ਕੋਈ ਇਹੋ ਜਿਹੀ ਕਿਰਪਾ ਹੋਈ, ਇੱਕ ਬੰਦਾ ਉੱਥੇ ਜੋੜੇ ਘਰ ਦੇ ਵਿੱਚ ਉਸ ਨੂੰ ਮਿਲਿਆ। ਉਹਨੂੰ ਦੇਖਿਆ, ਕਹਿੰਦਾ ਵੀ ਯਾਰ ਤੂੰ ਸੇਵਾ ਬਹੁਤ ਕਰਦਾ ਤੇ ਵੀ ਤੇਰੀ ਲੋੜ ਕੀ ਆ? ਉਹਨੇ ਇਸ ਤਰ੍ਹਾਂ ਪੁੱਛਿਆ ਉਸ ਬੰਦੇ ਨੂੰ। ਉਹ ਕਹਿੰਦਾ ਜੀ ਮੈਨੂੰ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਨੇ ਵੀ ਭਾਈ ਤੂੰ ਗੁਰੂ ਘਰ ਸੇਵਾ ਕਰਨੀ ਆ, ਨਾਲ ਮੂਲ ਮੰਤਰ ਦਾ ਜਾਪ ਕਰਨਾ ਤੇ ਤੈਨੂੰ ਕੈਨੇਡਾ ਦਾ ਵੀਜ਼ਾ ਮਿਲ ਜੂਗਾ। ਉਹ ਕਹਿੰਦਾ ਭਾਈ ਤੈਂ ਫਾਈਲ ਲਾਈ ਆ? ਕਹਿੰਦਾ ਹਾਂਜੀ ਮੈਂ ਅਪਲਾਈ ਕੀਤਾ ਹੋਇਆ। ਉਹ ਕਹਿੰਦਾ ਐਂ ਕਰ, ਮੈਂ ਉੱਥੇ ਦਾ ਸਿਟੀਜ਼ਨ ਆ ਕੈਨੇਡਾ ਦਾ, ਮੈਂ ਤੈਨੂੰ ਸਪਾਂਸਰ ਕਰ ਦੇਣਾ, ਤੂੰ ਆਪਣੀ ਫਾਈਲ ਨਾਲ ਲਾ ਦੇ। ਤੇ ਮਹਾਰਾਜ ਦੀ ਇਹੋ ਜਿਹੀ ਕਿਰਪਾ ਹੋਈ, ਉਸ ਬੰਦੇ ਨੇ ਸਪਾਂਸਰ ਕਰ ਦਿੱਤੀ। ਦੋ ਮਹੀਨੇ ਬਾਅਦ ਉਸ ਵੀਰ ਦਾ ਕੈਨੇਡਾ ਦਾ ਵੀਜ਼ਾ ਲੱਗ ਗਿਆ ਤੇ ਉਹ ਮਹਾਂਪੁਰਸ਼ਾਂ ਦੇ ਕੋਲ ਫਿਰ ਮਠਿਆਈ ਲੈ ਕੇ ਆਇਆ ਅਤੇ ਮਹਾਂਪੁਰਸ਼ਾਂ ਨੂੰ ਦੱਸਿਆ ਕਿ ਮਹਾਰਾਜ ਜੀ ਇਸ ਤਰ੍ਹਾਂ ਮੈਨੂੰ ਇੱਕ ਬੰਦਾ ਮਿਲਿਆ ਤੇ ਮੇਰਾ ਹੁਣ ਮੇਰੀ ਫਲਾਈਟ ਆ ਤੇ ਮੈਂ ਜਾਣਾਗਾ। ਤੇ ਮਹਾਂਪੁਰਸ਼ ਕਹਿੰਦੇ ਭਾਈ ਇਹ ਮੂਲ ਮੰਤਰ ਦਾ ਪਾਠ ਛੱਡਣਾ ਨਹੀਂ, ਜਪਦੇ ਹੀ ਰਹਿਣਾ। ਤੇ ਕਹਿੰਦਾ ਮਹਾਰਾਜ ਜੀ ਸੱਤ ਵਚਨ। ਜਿਨ੍ਹਾਂ ਨੇ ਜਿਸ ਭਾਈ ਸਾਹਿਬ ਨੇ ਉਹਨੂੰ ਸਪਾਂਸਰ ਕੀਤੀ ਸੀ, ਉਹਨਾਂ ਦਾ ਕੈਨੇਡਾ ਦੇ ਵਿੱਚ ਟਰਾਂਸਪੋਰਟ ਸੀਗਾ ਟਰੱਕਾਂ ਦਾ। ਉਹਨਾਂ ਨੇ ਉਹਨੂੰ ਟਰੱਕ ਤੇ ਲਾ ਦਿੱਤਾ। ਤਾਂ ਇੱਧਰੋਂ ਰਾਤ ਦੇ ਬਾਰਾਂ ਵਜੇ ਹੋਏ ਸਨ ਇੰਡੀਆ ਦੇ, ਤੇ ਮਹਾਂਪੁਰਸ਼ਾਂ ਦੇ ਨਾਲ ਉਹ ਫੋਨ ਤੇ ਗੱਲਬਾਤ ਕਰਦਾ ਰਹਿੰਦਾ ਸੀ, ਦੱਸਦਾ ਰਹਿੰਦਾ ਸੀ। ਤੇ ਮਹਾਰਾਜ ਰਾਤ ਨੂੰ ਬਾਰਾਂ ਵਜੇ ਉੱਠੇ ਤੇ ਆਪਣੇ ਸੇਵਾਦਾਰ ਨੂੰ ਕਹਿੰਦੇ ਭਾਈ ਉਹਨੂੰ ਜਿਹੜਾ ਟਰੱਕਾਂ ਵਾਲਾ ਮੁੰਡਾ ਆਪਾਂ ਨੂੰ ਫੋਨ ਕਰਦਾ ਕੈਨੇਡਾ, ਉਹਨੂੰ ਫੋਨ ਮਿਲਾਓ। ਤੇ ਉਹ ਮਹਾਰਾਜ ਕਹਿੰਦੇ ਵੀ ਹੁਣ ਤਾਂ ਬਾਰਾਂ ਵਜੇ ਨੇ ਰਾਤ ਦੇ, ਉੱਥੇ ਦਿਨ ਦੇ ਢਾਈ ਕੁ ਵਜੇ ਹੋਣਗੇ। ਮਹਾਰਾਜ ਕਹਿੰਦੇ ਭਾਈ ਉਹਨੂੰ ਫੋਨ ਲਾਓ।
ਤਾਂ ਮਹਾਰਾਜ ਨੇ, ਮਹਾਂਪੁਰਸ਼ਾਂ ਨੇ ਉਹਨੂੰ ਫੋਨ ਲਾ ਕੇ ਕਿਹਾ ਕਿ ਭਾਈ ਤੂੰ ਕਿੱਥੇ ਆ? ਕਹਿੰਦਾ ਮੈਂ ਮਹਾਰਾਜ ਟਰੱਕ 'ਤੇ ਹੀ ਹਾਂ। ਕਹਿੰਦੇ ਐਂ ਕਰ ਭਾਈ, ਫਿਰ ਟਰੱਕ ਨੂੰ ਨਾ ਸਾਈਡ 'ਤੇ ਲਾ ਕੇ ਨਟ ਨੁਟ ਚੈੱਕ ਕਰ ਲੈ ਇਹਦੇ, ਕਈ ਵਾਰੀ ਨਟ ਨੁਟ ਢਿੱਲੇ ਹੁੰਦੇ ਨੇ। ਉਹ ਕਹਿੰਦਾ ਮਹਾਰਾਜ ਜੀ ਸੱਤ ਵਚਨ। ਤਾਂ ਜਦੋਂ ਉਸ ਵੀਰ ਨੇ ਟਰੱਕ ਸਾਈਡ 'ਤੇ ਲਾ ਕੇ ਦੇਖਿਆ ਤਾਂ ਜਿਹੜਾ ਪਿਛਲੇ ਟਾਇਰ ਦੇ ਦੋ ਨਟ ਬਿਲਕੁਲ ਢਿੱਲੇ ਸੀਗੇ। ਕਹਿ ਲਓ ਵੀ ਜੇ ਕਿਲੋਮੀਟਰ ਜਾਂ ਦੋ ਕਿਲੋਮੀਟਰ ਹੋਰ ਟਰੱਕ ਚੱਲਦਾ, ਹੋ ਸਕਦਾ ਸੀ ਕੋਈ ਵੱਡਾ ਹਾਦਸਾ ਹੋ ਜਾਂਦਾ। ਸੋ ਇਸ ਤਰ੍ਹਾਂ ਉਸ ਵੀਰ ਨੇ ਆਪਣੀ ਇਹ ਘਟਨਾ ਦੱਸੀ ਵੀ ਕਿਸ ਤਰ੍ਹਾਂ ਮੈਨੂੰ ਮੂਲ ਮੰਤਰ ਦੇ ਜਾਪ ਨੇ ਤੇ ਮਹਾਂਪੁਰਸ਼ਾਂ ਨੇ ਬਚਾਇਆ। ਤੇ ਵੀ ਕਹਿੰਦਾ ਵੀ ਮੈਂ ਉਸ ਤੋਂ ਬਾਅਦ ਨਸ਼ਾ ਪੱਤਾ ਛੱਡ ਕੇ ਵੀ ਵੀਰ ਜੀ ਅੱਜ ਮੈਂ ਅੰਮ੍ਰਿਤ ਦੀ ਪੌਲ ਛਕ ਲਈ, ਅੱਜ ਮੈਂ ਗੁਰੂ ਵਾਲਾ ਬਣ ਗਿਆ। ਮੇਰੀਆਂ ਦੋਹਾਂ ਭੈਣਾਂ ਵਧੀਆ ਪਰਿਵਾਰਾਂ 'ਚ ਚਲੀਆਂ ਗਈਆਂ, ਉਹਨਾਂ ਨੂੰ ਵੀ ਮੈਂ ਹੌਲੀ ਹੌਲੀ ਕਰਕੇ ਜਿੱਥੇ ਹੋ ਸਕਿਆ ਉਹਨਾਂ ਦੀ ਸੈਟਿੰਗ ਕਰ ਦਿੱਤੀ। ਅੱਜ ਮੇਰੇ ਕੋਲ ਚੰਗੀ ਪੈਲੀ ਆ। ਕਹਿੰਦਾ ਮੈਂ ਇੰਨਾ ਸੌਖਾ ਹੋ ਗਿਆ, ਸਿਰਫ ਇੱਕ ਮੂਲ ਮੰਤਰ ਦੇ ਪਾਠ ਨੇ ਕਹਿੰਦਾ ਮੇਰਾ ਇੰਨਾ ਕੁਝ ਸਵਾਰ ਦਿੱਤਾ, ਕਦੇ ਮੈਂ ਸੋਚਿਆ ਵੀ ਨਹੀਂ ਸੀ ਵੀ ਮੂਲ ਮੰਤਰ ਦੇ ਪਾਠ ਦੇ ਵਿੱਚ ਇੰਨੀ ਸ਼ਕਤੀ ਆ। ਬਾਕੀ ਕਹਿੰਦਾ ਵੀ ਮਹਾਂਪੁਰਸ਼ਾਂ ਦੀ ਕਿਰਪਾ। ਤੇ ਦੇਖੋ ਮਹਾਂਪੁਰਸ਼ਾਂ ਦੀ ਜਦੋਂ ਇਨਸਾਨ ਤੇ ਦ੍ਰਿਸ਼ਟੀ ਪੈਂਦੀ ਆ ਤਾਂ ਇਨਸਾਨ ਦਾ ਸਾਰਾ ਕੁਝ ਦੇਖ ਲੈਂਦੇ ਨੇ, ਇਹਦੀ ਬਿਰਤੀ ਕਿਹੋ ਜਿਹੀ ਆ, ਪਹਿਲਾਂ ਇਹਨੇ ਕਿਹੋ ਜਿਹੇ ਕਰਮ ਕੀਤੇ ਨੇ ਤੇ ਇਹਦਾ ਆਉਣ ਵਾਲਾ ਸਮਾਂ ਕਿਹੋ ਜਿਹਾ। ਤੇ ਮਹਾਂਪੁਰਸ਼ਾਂ ਨੇ ਦੇਖੋ ਫਿਰ ਆਪ ਫੋਨ ਕਰਕੇ ਉਸ ਵੀਰ ਦਾ ਭਲਾ ਕੀਤਾ, ਤੇ ਸਿਰਫ ਇੱਕ ਕਿਉਂਕਿ ਉਹ ਬਾਣੀ ਦੇ ਨਾਲ ਵੀਰ ਜੁੜ ਗਿਆ ਸੀਗਾ। ਸੋ ਸੰਗਤ ਜੀ, ਇਹ ਵੀਡੀਓ ਦੇ ਮਾਧਿਅਮ ਰਾਹੀਂ ਆਪ ਜੀ ਨੂੰ ਇਹ ਘਟਨਾਵਾਂ ਦੱਸਣ ਦਾ ਸਿਰਫ ਇੱਕੋ ਹੀ ਮਕਸਦ ਹੈ ਕਿ ਆਪਾਂ ਵੀ ਬਾਣੀ ਨਾਲ ਜੁੜ ਜਾਈਏ। ਸੋ ਆਪ ਜੀ ਨੂੰ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ, ਕਿਉਂਕਿ ਹੋ ਸਕਦਾ ਕਿ ਕੋਈ ਹੋਰ ਇਹ ਵੀਡੀਓ ਸੁਣ ਕੇ ਜਾਂ ਦੇਖ ਕੇ ਮੂਲ ਮੰਤਰ ਦੇ ਜਾਪ ਦੇ ਨਾਲ ਜੁੜ ਜਾਵੇ, ਉਹਦਾ ਵੀ ਕੋਈ ਕਾਰਜ ਅਧੂਰਾ ਹੋਵੇ, ਕਿਉਂਕਿ ਕੰਮ ਸਿਰਫ ਬਾਣੀ ਨੇ ਕਰਨਾ ਹੈ, ਇਨਸਾਨ ਦੇ ਵੱਸ ਕੁਝ ਵੀ ਨਹੀਂ। ਬਾਣੀ ਨੇ ਪਤਾ ਨਹੀਂ ਕਦੋਂ ਕਿਸੇ ਦਾ ਭਲਾ ਕਰ ਦੇਣਾ ਹੈ। ਜਿਸ ਦਾ ਵੀ ਭਲਾ ਹੋਏਗਾ ਉਹ ਤੁਹਾਨੂੰ ਕਿੰਨੀਆਂ ਅਸੀਸਾਂ ਦੇਵੇਗਾ ਤੇ ਅਸੀਸਾਂ ਦੇ ਨਾਲ ਆਪਣਾ ਹੀ ਭਲਾ ਹੋ ਜਾਏਗਾ। ਸੋ ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ। ਸਤਿਗੁਰੂ ਸਰਬੱਤ ਦਾ ਭਲਾ ਕਰਨ, ਸਭ ਨੂੰ ਗੁਰੂ ਮਹਾਰਾਜ ਗੁਰਸਿੱਖੀ ਨਾਮ ਬਾਣੀ ਦੀ ਦਾਤ, ਚੜ੍ਹਦੀ ਕਲਾ ਦੇ ਜੀਵਨ ਦੀ ਬਖਸ਼ਿਸ਼ ਕਰਨ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।